ਕਿਸਾਨ ਇੰਨੇ ਦਿਨੀ ਬੇਹੱਦ ਪਰੇਸ਼ਾਨ ਨੇ ਕਿਉਂਕਿ ਕਣਕ ਦੀ ਚੁਕਾਈ ਜੋ ਹੈ ਉਹ ਅਜੇ ਤੱਕ ਨਹੀਂ ਹੋਈ ਹੈ। ਅਠਾਈ ਅਪ੍ਰੈਲ ਤੋਂ ਪਟਿਆਲਾ ਦੀ ਮੰਡੀ ਦੀ ਗੱਲ ਕਰੀ ਕੀਤੀ ਜਾਵੇ ਤਾਂ ਉੱਥੇ ਕਣਕ ਦੀ ਜੋ ਹੈ ਉਹ ਵੇਚੀ ਜਾ ਚੁੱਕੀ ਹੈ, ਪਰ ਅਜੇ ਤੱਕ ਉਸ ਦੀ ਚੁਕਾਈ ਨਹੀਂ ਹੋਈ ਹੋਈ ਹੈ ਅਤੇ ਲਿਫਟਿੰਗ ਨਾ ਹੋਣ ਦੇ ਚਲਦਿਆਂ ਜੋ ਕਿਸਾਨ ਹੈ ਉਹਨਾਂ ਨੇ ਉਹਨਾਂ ਨੂੰ ਮੰਡੀਆਂ ਦੇ ਵਿੱਚ ਹੀ ਰਹਿਣਾ ਪੈ ਰਿਹਾ ਕਿਉਂਕਿ ਉਹਨਾਂ ਨੂੰ ਰਾਖੀ ਕਰਨੀ ਪੈ ਰਹੀ ਹੈ ਉਹਨਾਂ ਦੀ ਕਣਕ ਦੀ, ਉਹਨਾਂ ਦੀ ਫਸਲ ਦੀ। ਅਤੇ ਬੇਹੱਦ ਪਰੇਸ਼ਾਨ ਨੇ ਕਿਸਾਨ ਕਿਉਂਕਿ ਉਹਨਾਂ ਦੀ ਜੋ ਕਣਕ ਹੈ ਉਹ ਉਹਨਾਂ ਨੂੰ ਉਹ ਅਜੇ ਤੱਕ ਲਿਫਟਿੰਗ ਨਹੀਂ ਹੋਈ ਹੈ ਅਤੇ ਮਜ਼ਦੂਰ ਵੀ ਬੇਹੱਦ ਪਰੇਸ਼ਾਨ ਨੇ ਕਿਉਂਕਿ ਉਹਨਾਂ ਨੂੰ ਰਾਖੀ ਕਰਨੀ ਪੈ ਰਹੀ ਹੈ ਇਸ ਤਮਾਮ ਕਣਕ ਦੀ, ਜਿਸ ਦੇ ਚਲਦਿਆਂ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਕਿਸਾਨਾਂ ਦੇ ਨਾਲ ਨਾਲ ਮਜ਼ਦੂਰਾਂ ਨੂੰ ਵੀ। ਇਸ ਤੋਂ ਪਹਿਲਾਂ ਵੀ ਦੇਖਿਆ ਗਿਆ ਕਿ ਹਾਲ ਹੀ ਵਿੱਚ ਬੇਮੌਸਮੀ ਬਰਸਾਤ ਹੋਈ ਸੀ, ਜਿਸ ਤੋਂ ਬਾਅਦ ਕਣਕ ਨੂੰ ਖਾਸਾ ਨੁਕਸਾਨ ਹੋਇਆ ਸੀ ਤੇ ਹੁਣ ਜੇ ਕਣਕ ਮੰਡੀਆਂ ਤੱਕ ਪਹੁੰਚ ਵੀ ਗਈ ਹੈ ਤਾਂ ਉਸ ਤੋਂ ਬਾਅਦ ਲਿਫਟਿੰਗ ਨਹੀਂ ਹੋ ਰਹੀ।
ਗੱਡੀ ਤਾਂ ਸਾਡੀ ਲੋਡਿੰਗ ਤਾਂ ਹੋ ਜਾਂਦੀ ਆ ਤੇ ਅਨਲੋਡਿੰਗ ਦੀ ਪ੍ਰੋਬਲਮ ਸਾਨੂੰ ਬਹੁਤ ਆ, ਤੇ ਕਈ ਕਈ ਦਿਨ ਗੱਡੀਆਂ ਖਾਲੀ ਨਹੀਂ ਹੁੰਦੀਆਂ। ਜਦੋਂ ਅਸੀਂ ਬਾਹਰਲੀ ਮੰਡੀ ਤੋਂ ਗੱਡੀ ਭਰ ਕੇ ਲੈ ਕੇ ਆਉਂਦੇ ਹਾਂ, ਚਾਰ ਚਾਰ ਦਿਨ ਲੱਗ ਜਾਂਦੇ ਨੇ ਸਾਨੂੰ। ਇਸ ਕਰਕੇ ਸਭ ਤੋਂ ਵੱਡੀ ਪ੍ਰੋਬਲਮ ਅਨਲੋਡਿੰਗ ਦੀ ਆ। ਉਹਨਾਂ ਕੋਲ ਅਨਲੋਡਿੰਗ ਵਾਸਤੇ ਜਗ੍ਹਾ ਜਗ੍ਹਾ ਹੈ ਨਹੀਂ ਜੀ। ਮਾਲ ਬਹੁਤ ਜ਼ਿਆਦਾ ਹੈ, ਜਗ੍ਹਾ ਹੈ ਨਹੀਂ, ਇਸ ਕਰਕੇ ਗੱਡੀਆਂ ਰੁਕ ਜਾਂਦੀਆਂ ਨੇ।
ਲਿਫਟਿੰਗ से लेट हो रही है, इसी से सारा काम मंदा पड़ रहा है। लेबर सारी वेली बैठी हुई है, माल उठ नहीं रहा है, इसलिए कोई हिसाब मिल नहीं रहा है दुकान से, फिर लेबर जाए किससे।
ਮੇਰਾ ਨਾਮ ਹੈ ਜੀ ਹਰਜੀਤ ਸਿੰਘ ਸ਼ੇਰੂ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ, ਨਵੀਂ ਅਨਾਜ ਮੰਡੀ ਪਟਿਆਲਾ।
ਜੀ ਹਰਜੀਤ ਜੀ, ਅ, ਜਿਹੜੀ ਸਮੱਸਿਆ ਕੀ ਆ ਰਹੀ ਹੈ ਜੀ ਲਿਫਟਿੰਗ ਦੀ, ਜਿਹੜੀ ਕਾਫੀ ਜ਼ਿਆਦਾ ਦੇਖਿਆ ਕਿ ਮੰਡੀਆਂ ਦੇ ਵਿੱਚ ਸਮੱਸਿਆ ਆ ਰਹੀ ਹੈ, ਉਹ ਕਿਉਂ ਆ ਰਹੀ ਹੈ?
ਲਿਫਟਿੰਗ ਦੀ ਸਮੱਸਿਆ ਦਾ ਮੇਨ ਕਾਰਨ ਜਿਹੜਾ ਹੈ ਉਹ ਟਰੱਕ ਨਹੀਂ ਪ੍ਰੋਪਰ ਮਿਲ ਰਹੇ, ਔਰ ਜਿਹੜੀ ਹੈ ਲੇਬਰ ਉਤਾਰਨੇ ਵਾਲੀ ਲੇਬਰ ਹੈ ਉਹ ਪ੍ਰੋਪਰ ਨਹੀਂ ਉਤਾਰ ਰਹੀ, ਜਲਦੀ ਵਿਹਲੇ ਨਹੀਂ ਹੁੰਦੇ ਟਰੱਕ। ਇਸ ਕਰਕੇ ਮਤਲਬ ਕਿ ਜਿਹੜੇ ਹੈਗੇ ਜਿਸ ਤਰ੍ਹਾਂ ਹੁਣ ਵੱਧ ਪੁਆਇੰਟ ਮਿਲਣੇ ਚਾਹੀਦੇ ਸੀਗੇ, ਇੱਕ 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 ਏਜੰਸੀ ਨੂੰ ਘੱਟੋ ਘੱਟ ਪੰਜ ਪੰਜ ਸੱਤ ਸੱਤ ਪੁਆਇੰਟ ਮਿਲਣੇ ਚਾਹੀਦੇ ਸੀ, ਜਿਹੜੇ ਕਿ ਇਸ ਟਾਈਮ।